ਸਤਿ ਸ਼੍ਰੀ ਅਕਾਲ ਬੁਲਾਓ ਫਿਰ ਸਾਰੇ। ਲਓ ਜੀ, ਜਾਗੋ ਦੀ ਪੂਰੀ ਤਿਆਰੀ ਹੋ ਗਈ ਆ। ਉਧਰ ਵੀ ਗੱਡੀਆਂ ਆ ਗਈਆਂ ਜਾਗੋ ਵਾਲੀਆਂ। ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਸਾਰੇ? ਲਓ ਜੀ, ਆਪਾਂ ਆਏ ਹੋਏ ਆ ਕਾਤੀਆਂ ਹੋਟਲ ਤੇ, ਕਿਉਂਕਿ ਆਉਣੀ ਆ ਘਰ ਜਾਗੋ। ਆਪਾਂ ਲੈਣ ਆਏ ਖਾਣ ਪੀਣ ਦਾ ਸਮਾਨ ਲੈਣ ਵਾਸਤੇ, ਚਾਹ ਵਾਸਤੇ। ਇਹ ਆਂਟੀ ਜੀ ਹੋਟਲ ਵਾਲੇ ਆ। ਨਹੀਂ, ਮਟਰ ਆਲੂ ਪੁੱਛ ਲੈਨੇ ਨਾ, ਕੀ ਕਹਿੰਦੇ, ਮਟਰ ਲੈਣੇ ਆ ਕਿ ਕੀ ਲੈਣੇ, ਪੁੱਛਾਂ ਫੋਨ ਕਰਕੇ। ਲਓ ਜੀ, ਮਠਿਆਈ ਤੇ ਮੱਠੀਆਂ ਆਪਾਂ ਲੈ ਲਈਆਂ ਨੇ ਤੇ ਹੁਣ ਮਿਲਦੇ ਆ ਤੁਹਾਨੂੰ ਘਰ ਜਾ ਕੇ।
ਉਹ ਮਾੜਾ ਮਾੜਾ ਰਹਿਣ ਦੇ, ਰਹਿਣ ਦੇ, ਦਿਲ ਸਗੋਂ ਸੋਹਣੀ ਲੱਗਦੀ ਆ। ਕਿਹੜੀ ਸੋਹਣੀ ਲੱਗਦੀ? ਓਏ ਯਾਰ, ਇੱਕ ਸਾਈਡ ਤੇ ਕਰ ਲੋ ਕੁੜੀ। ਕੰਮ ਵੀ ਲਿਖਣਾ ਵਾ।
Welcome ਜੀ, welcome.
ਆ ਪਾਲਾ ਗਲਾਬ ਸਾਡੇ ਕਾ ਬੜੀ ਆ, ਠੀਕ ਆ।
ਪੜੇ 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 ਹੋ।
ਇਹ ਕੀ ਲਿਖਣ ਲੱਗੀ?
ਦਿਲ ਵੀ ਪਾ ਦੇ।
ਤੁਹਾਡਾ ਕੀ ਖਿਆਲ ਹੈ, ਚਾਹ ਬਣਾ ਲਈਏ?
ਪਤਾ ਨਹੀਂ ਕੀ ਖਿਆਲ ਆ।
ਕੀ ਯਾਰ, ਹੁਣ ਤੁਹਾਡੇ ਨਾਲ ਹੀ ਆ ਕਿ ਸਿਆ- ਖਿਆਲ ਵੱਖਰਾ ਹੋਏ ਨਾ?
ਨਹੀਂ, ਤੁਸੀਂ ਪਹਿਲਾਂ ਕੀ ਵਿਚਾਰ ਬਣਾਇਆ ਤੇ?
ਇਹਨਾਂ ਨੇ ਦੁੱਧ ਬਣਾਇਆ, ਦੁੱਧ ਹੀ ਪੀਣੇ ਨਹੀਂ ਯਾਰ। ਮੈਨੂੰ ਫੁੱਲ ਬਣਾਉਣਾ ਆਉਂਦਾ ਇੱਕ ਬੜਾ ਵਧੀਆ।
ਉਹ ਨਾ ਬਹੁਤੀਆਂ ਨੁਕਤਾ ਚੀਨੀਆਂ ਨਾ ਕਰ ਜਿਹੜਾ ਕਰਨ ਡਿਆ ਕਰ।
ਅਸੀਂ ਜਦੋਂ ਸਾਡੇ ਗੁਰਪੁਰਬ ਆਉਂਦਾ ਹੁੰਦਾ ਸੀ ਨਾ ਗਲੀਆਂ 'ਚ, ਆਪਾਂ ਬਥੇਰਾ ਕੁਝ ਕਰਦੇ ਰਹੇ ਏਦਾਂ।
ਮੰਮੀ ਨੂੰ ਮੈਂ ਕਿਹਾ ਲੀੜੇ ਲਾ, ਤੂੰ ਵੀ ਪਾ ਕਮੀਜ਼ ਜਾ।
ਮੰਮੀ ਨੂੰ ਕਹਾ ਕੱਪੜੇ ਕੁਪੜੇ ਪਾਏ।
ਹੁਣ ਰੰਗ ਲਵਾਉਣੀ ਗਿਆ।
ਰੰਗ ਹੁਣ ਲੱਗ ਜੂ।
ਉਹਨਾਂ ਦਾ ਸਵੇਰੇ ਲਾਉਣਾ ਹੁਣ ਸਾਡੇ।
ਤਾਂ ਇੱਥੇ
ਲਿਆ ਫੁੱਲ, ਵਿੱਚ ਵਿੱਚ ਫੁੱਲ ਲਾਈਏ।
ਫੁੱਲ ਜਦ ਲਾਗੇ ਜੇ ਆ ਜਾਣਗੇ, ਉਦੋਂ ਨਾ ਲਾਈਏ।
ਉਦੋਂ ਲਾਈ ਗਿਆ, ਇਦਾਂ ਲੰਘ ਲੰਘ ਕੇ ਤੋੜ ਦੇਣੇ ਇਹਨਾਂ ਨੇ, ਕਿਹੜੇ ਪੁੱਛਣਾ।
ਕਿੱਥੇ ਕਰਨਾ?
ਦੱਸ ਨਹੀਂ ਤੈਨੂੰ ਮੈਂ ਕੀ ਕਰਨਾ।
ਓਦਾਂ ਵੇਖ ਲਓ ਤੁਸੀਂ, ਕਦੇ ਬਾਬੇ ਦੇ ਪ੍ਰੋਗਰਾਮ ਨੂੰ ਇੰਨਾ ਦਿਲਚਸਪੀ ਨਹੀਂ ਲੈਂਦੇ।
ਇਹ ਕੀ ਹੁੰਡੀ ਜੀ?
ਉਹ ਕੀ ਖੁੰਡੀ ਜੀ?
ਦੱਸ ਨਹੀਂ ਤੁਹਾਨੂੰ।
ਦਿਲ, ਮੇਰਾ ਨਾਮ ਵੀ ਲਿਖਦੀ ਵਿੱਚ ਦਿਲ।
ਏਡਾ
ਵਿੰਗਾ ਤਵਿੰਗਾ।
ਦਿਲ ਕਿਹਨੂੰ ਹੋ ਗਿਆ ਓਏ?
ਕਿੱਥੇ ਦਿਹਾੜੀ ਦੀ ਥੋੜਾ ਮੈਂ ਫੀਕਾ ਫੀਕਾ ਲੈ ਕੇ ਨਾ ਫਿਰ ਪੂਰਾ ਕਰ।
ਹੂੰ ਆ ਤੇ ਆਇਆਂ ਨੂੰ ਪੂਰਾ ਇਹਦੇ ਵਿੱਚ ਹੀ ਚਾਹੀਦਾ ਵਾ। ਹਾਂ, ਥੋੜਾ ਪੜੇ ਪੜੇ ਇੱਥੇ ਕਰਕੇ। ਲਓ ਜੀ, ਸਾਡੇ ਘਰ ਆਉਣ ਲੱਗੀ ਆ ਜਾਗੋ ਤੇ ਜਾਗੋ ਦੀ ਚੱਲਣ ਦੀ ਤਿਆਰੀ, ਕਿਉਂਕਿ ਬਹੁਤ ਜ਼ਿਆਦਾ ਚਾਅ ਵਾ ਇਸ ਵਿਆਹ ਦਾ। ਇਸ ਵਿਆਹ ਦਾ ਬਹੁਤ ਜ਼ਿਆਦਾ ਚਾਅ ਵਾ। ਚੱਲ ਹੁਣ ਮੈਂ ਨਾ ਮੈਂ ਵੀ ਆਪਣੀ ਤਿਆਰੀ ਕਰ ਲਾਂ।
ਪਾਣੀ ਧਰਤਾ ਚੌਲ ਵੇਖ, ਆ ਬਿੱਲੀ ਜੀ ਫਿਰਨ ਡਈ ਓ। ਉਹ ਮਰ ਜੇ ਤੂੰ ਬਿੱਲੀ। ਆ ਡੈਡੀ, ਇਹ ਤੇਰੀ ਚੁੱਕੀ ਆ ਪਿੱਛੋਂ ਪੜਦੇ ਹੋ ਤਾਂ ਕਰ ਮਾੜੇ ਮਾੜੇ ਤਾਂ ਕਰ।
ਆ ਟੱਪ ਜੇ ਸਗੋਂ ਚੁੱਕ ਦੇਣੇ ਚਾਹੀਦੇ।
ਹੂੰ
ਇਹ ਕੀ ਬਣਾਤਾ?
ਆ ਵੇਲਾ ਚੋਲ ਵੀ ਨਹੀਂ ਚੁਗੇ।
ਨਾ ਮੈਂ।
ਇਸ ਦਿਲ ਸਾਡਾ ਲਿਖਣ ਡਿਆ ਜੀ ਆਇਆਂ ਨੂੰ।
ਮਿੰਟੋ ਮਿੰਟ ਪੱਗ ਬੰਨ ਲਾ। ਚੌਲ ਤੇ ਚੁੱਕਿਆ, ਬੀਬੀ ਨੂੰ ਕਹ ਧੋ ਦੇ ਪਾ ਦੇ।
ਉਹ ਤੇਰੀ ਮੰਮਾ ਵਾਲਾ ਵਧੀਆ ਲੱਗਣ ਡਿਆ, ਨਹੀਂ ਸਹੀ ਲੱਗਣ ਡਿਆ।
ਯਾਰ ਝਾੜੂ ਫਿਰ ਗਿਆ ਨਾ।
ਹੂੰ। ਚੱਲ ਲਿਖ ਲਿਖ।
ਤੇਰੇ ਝਾੜੂ ਨਾ ਨਾ ਫਿਰਦਾ, ਇਹ ਵੀ ਚੰਗਾ ਲੱਗਦਾ।
ਹੂੰ।
ਆਈ ਲੰਘਣਾ ਕਿੱਧਰੋਂ ਮੋਟਰ?
ਜੇ ਮੇਰਾ ਭੇਟ ਗਿਆ ਤਾਂ ਮੈਂ ਲੱਤ ਵੀ ਤੋੜ
ਲਓ ਜੀ, ਸਾਰੇ ਕੰਮ ਫਾਈਨਲ ਕਰਕੇ ਤੇ ਆਪਾਂ ਵੀ ਤਿਆਰੀ ਕਰ ਲਈ ਹੈ ਜੀ ਆਪਣੀ। ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਵੀ ਮੈਂ ਕਿਸ ਤਰ੍ਹਾਂ ਦੀ ਲੱਗਦੀ ਪਈ ਆ। ਆ ਜਾਓ, ਆ ਜਾਓ।
ਇਹਨੇ ਭਜਾਉਣਾ ਬੜਾ ਮੁੜ ਕੇ।
ਸਾਰੇ ਇਕੱਠੇ ਆਏ, ਫੇਰ ਚਲਾਇਓ।
ਜਾਗੋ ਆ ਗਈ ਗੱਡੀਆਂ ਤੇ।
ਜਾਗੋ ਆ ਗਈ ਗੱਡੀਆਂ 'ਚ।
ਸਾਰੇ ਮਾਰਦੀ ਆਉਂਦੀ।
ਮੈਂ ਅੱਜ ਰੁਕੀ,
ਮੈਨੂੰ ਪਤਾ ਸੀ ਪਹਿਲਾਂ ਹੋਇਆ। ਹਾਂ ਕਰ, ਹਾਂ ਕਰ। ਸਤਿ ਸ਼੍ਰੀ ਅਕਾਲ। ਉਹ ਆ ਲਿਆ ਨਾ ਸਾਰੇ, ਸਤਿ ਸ਼੍ਰੀ ਅਕਾਲ।
ਦੋ ਮਿੰਟ ਰੁਕ ਜਾਓ, ਆਉਂਦੇ ਸਾਰਿਆਂ ਨੂੰ ਦੋ ਦੋ ਫੇਰੇ ਲਾਉਣੇ ਗੱਡੀ।
ਆਹੋ, ਗੱਡੀਆਂ ਦੀ ਨਵੀਂ ਟ੍ਰੈਂਡ ਚੱਲਿਆ।
ਹੋਰ ਨਹੀਂ
ਤੇ ਪਾਇਆ ਜਾ।
ਉੱਚੀਆਂ ਜੁੱਤੀਆਂ ਫਿਰ ਲੈ ਨਹੀਂ ਪੈਣੀਆਂ। ਹਾਂਜੀ, ਤੁਸੀਂ ਵੀ ਆ ਜਾਓ। ਕਰੋ ਚਾਚੀ ਹੁਣਾਂ ਲਾਗੇ ਜਾਈਏ ਆਪਾਂ।
ਰਹਿ ਤਾਂ ਆਉਂਦੀ ਆ।
ਆ ਗਈ, ਆ ਗਈ। ਦੀਦੀ, ਸਤਿ ਸ਼੍ਰੀ ਅਕਾਲ।
ਫਰੈਂਡ, ਮੈਂ ਆਪਣੀ ਫਰੈਂਡ।
ਮੇਰਾ ਸਾਰੇ ਪਾਸੇ ਚੱਲਦਾ ਵਾ, ਸਾਰਿਆਂ ਦੀ ਲਾਡਲੀ ਆ। ਹੜਾ ਭਾਬੀ ਜੀ।
ਪਿਛਲੇ ਸਾਲ ਨਾ ਜੀ ਮੈਂ ਨਿੱਕੇ ਹੁੰਦੇ ਸੀ ਨਾ, ਉਹਨੂੰ ਲੱਗਣ ਲੱਗਿਆ ਹੁੰਦਾ ਸੀ ਨਾ, ਉਹਦੇ ਲੱਗਾ ਹੁੰਦੇ ਲੱਗਣ ਡਿਆ ਸੀ ਨਾ, ਆਪਾਂ ਨਾ ਅਸਲੀ ਅਸਲੀ ਚ ਖੇਲੇ ਸੀਗਾ। ਮੈਂ ਕਿਹਾ ਸੀ ਮੈਂ ਵੀ ਆਈ ਤੇਰੇ ਨਾਲ।
ਹਾਂ ਤਾਂ ਮੈਂ ਤਾਂ ਕਲੀ ਸਾਹਮਣੇ।
ਹਮ, ਸਤਿ ਸ਼੍ਰੀ ਅਕਾਲ ਬੁਲਾਓ ਫਿਰ ਸਾਰੇ। ਲਓ ਜੀ, ਜਾਗੋ ਦੀ ਪੂਰੀ ਤਿਆਰੀ ਹੋ ਗਈ ਆ। ਉਧਰ ਵੀ ਗੱਡੀਆਂ ਆ ਗਈਆਂ ਜਾਗੋ ਵਾਲੀਆਂ। ਪਹਿਲੀ ਵਾਰੀ ਜਾਗੋ ਗੱਡੀਆਂ ਚ ਆਉਂਦੀ ਆ।
ਉਹ ਆਖਣ ਡੀਆਂ ਕੁੜੀਆਂ, ਕਹਿੰਦੀ ਅਸੀਂ ਪਹਿਲੀ ਵਾਰੀ ਵੇਖੀ ਗੱਡੀ ਚ ਜਾ ਕੇ।
ਕੌਣ?
ਨਾਨਕੇ।
ਅੱਛਾ, ਅਸੀਂ ਤੇ ਵਹਿੰਦੇ ਰਹਿੰਦੇ ਆ। ਨਹੀਂ ਤੇ ਵਹਿੰਦੇ ਰਹਿੰਦੇ ਆ। ਚਲੋ ਚਲੋ। ਮੇਰੀ ਚੱਲ ਆਹੋ ਆ ਵੀ ਚੱਲ। ਗੋਡੇ ਗੋਡੇ ਚਾਅ ਕੁੜੀ ਦੀਆਂ ਭੈਣਾਂ ਨੂੰ। ਇਹ ਹੁਣ ਕੈਮਰੇ ਦਾ ਕਸੂਰ। ਉਹ ਉੱਥੇ ਜ਼ਿਆਦਾ ਆਉਣੀ ਵਧੀਆ। ਚੱਲ ਚੱਲ।
ਭਾਬੀ ਨੂੰ ਨਜਾ
ਭਾਬੀ ਇੱਧਰ ਨੂੰ।
ਕਰਿਆ ਕਰ।
ਵੀ ਨਖਰੋ ਵੇਚ ਕੇ ਅਸੀਂ ਹੀਰੋ ਹਾਂਡਾ ਲੈਣਾ, ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਇੱਕੋ ਹੀ ਸੂਟਾ ਲੈਣਾ। ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਇੱਕੋ ਹੀ ਝੂਟਾ ਲੈਣਾ। ਗੁੱਸਾ ਨਾ ਕਰਿਓ ਨਾਨਕਿਓ।
ਗੁੱਸਾ ਨਾ ਕਰੋ ਨਾਨਕਿਓ, ਬਸ ਇੱਕੋ ਹੀ ਝੂਟਾ ਲੈਣਾ। ਗੁੱਸਾ ਨਾ ਕਰੋ ਨਾਨਕਿਓ, ਬਸ ਇੱਕੋ ਹੀ ਝੂਟਾ ਉਹ ਦੀਵਾ ਜਗਾਓ ਸਹੀ ਕੋਈ। ਦੀਵਾ ਕੌਣ ਜਗਾਉਂਦਾ? ਜਗਾਇਆ ਦੀਵਾ ਕਿਸੇ ਨੇ?